ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਬਾਈਆਂ ਨੇ ਦੇਖ ਹੀ ਲਿਆ ਹੋਣਾ ਨਾ ਟਰੈਕਟਰ, ਸਾਰੇ ਹੀ ਜਾਣਦੇ ਆ four by four ਉਨਾਹਠ ਗਿਆਰਾਂ ਹੈ। ਕੋਈ ਹੋਰ ਵਾਕਈ ਹੈ ਨਹੀਂ ਗਾ ਇਹਦੇ ਨਾਲ ਦਾ ਕੋਈ four by four. ਤੇ ਬਾਕੀ ਆਪਾਂ ਨੂੰ ਹਲ ਨਹੀਂ ਮਿਲੇ ਸੀ ਨਾ ਵੱਡੇ, ਕਿਉਂਕਿ ਪੰਦਰਾਂ ਹਲ ਤੇ ਇਹਦੇ ਮਗਰ ਆਪਾਂ ਟੈਸਟ ਕਰ ਚੁੱਕੇ ਆ, ਪਾਏ ਵੇ ਆ। ਤਾਂ ਆਪਾਂ ਕਿਹੜਾ ਕੋਈ ਜ਼ਿਆਦਾ ਨਹੀਂ ਪਾਉਣਾ ਹੁੰਦਾ, ਫਿਰ ਆਪਾਂ ਗਿਆਰਾਂ ਹਲ ਹੀ ਪਾ ਲਏ ਇਹਦੇ ਮਗਰ। ਤੇ ਮਤਲਬ ਜ਼ਿਆਦਾ ਡੂੰਘੇ ਲਾਉਣੇ ਆ, ਹਲ ਭਰ ਜਾਂਦੇ ਹੈਗੇ, ਫਿਰ ਖਾਲੀ ਨਹੀਂ ਹੁੰਦੇ ਹੈਗੇ। ਤੇ ਫੇਰ ਵੀ ਬਹੁਤ ਡੂੰਘੇ ਲੱਗ ਰਹੇ ਆ ਨਾ, ਜੇ ਜਮਾਂ ਹੀ ਆਪਾਂ ਜਮਾਂ ਹੀ ਐਂ ਸੋਚ ਲਈਏ ਵੀ ਜਮਾਂ ਹੀ ਥੱਲੇ ਲਾ ਦਈਏ ਜਾਂ ਫਿਰ ਹਲ ਜਮਾਂ ਭਰ ਜਾਂਦੇ ਆ, ਪਿੱਛੋਂ ਸੁਹਾਗਾ ਹੀ ਬਣਾ ਦਿੰਦੇ ਆ। ਤੇ ਓਵਰਆਲ ਪਰਫਾਰਮੈਂਸ ਬਹੁਤ ਵਧੀਆ ਯਾਰ। ਇੱਕ ਚੀਜ਼ ਹੋਰ ਆ ਨਾ, ਮਤਲਬ ਕਿਤੇ ਰਾਹ ਦੇ ਵੀ ਆਪਾਂ ਭਜਾਉਂਦੇ ਆ ਰਹੇ ਆ ਟਰੈਕਟਰ ਨੂੰ ਜਾਂ ਜਾ ਰਿਹਾ, ਉਖੜੀ ਵਗੈਰਾ ਬਿਲਕੁਲ ਨਹੀਂ ਭੜਕਾਉਂਦਾ ਹੈਗਾ, ਜੰਪ ਦੇ ਰਿਹਾ। ਇਹ ਹੋ ਸਕਦਾ ਇਹਦੇ ਵੱਡੇ ਟਾਇਰ ਆ ਜਿਹੜੇ ਮੂਹਰਲੇ, ਉਹਨਾਂ ਕਰਕੇ ਨਾ, ਤਾਂ ਕਰਕੇ ਜਿਵੇਂ ਆਮ ਆਪਾਂ ਟਰੈਕਟਰ ਹੈਗਾ ਉਹ ਜੰਪ ਜਿਹਾ ਦੇਣ ਲੱਗ ਜਾਂਦਾ ਹੈਗਾ। ਤੇ ਕੱਲ੍ਹ ਵਾਹਤਾ ਸੀਗਾ ਇੱਕ ਵਾਰੀ ਤੇ ਦੂਰ ਮਾਰ ਕੇ ਫਿਰ ਆਪਾਂ ਇਹਦੇ 'ਚ ਪਾਪਾ ਕਹਿੰਦਾ ਕਿ ਝੋਨਾ ਆਪਾਂ ਕੱਦੂ ਨਹੀਂ ਕਰਨਾ, ਕੱਦੂ ਕਰਕੇ ਨਹੀਂ ਲਾਉਣਾ, ਦੂਜੇ ਹੀ ਲਾਉਣਾ। ਮੈਂ ਪੁੱਛਾਂਗੇ, ਉਹ ਵੀ ਵੀਡੀਓ ਪਾਉਣੀ ਆ ਕਿਵੇਂ ਕੀ ਸਿਸਟਮ ਆ। ਤੇ ਆਹ ਜੰਤਰ ਵਾਲਾ ਵਾਹਣ ਸੀਗਾ ਤੇ ਅੱਡੋ ਅੱਡ ਹਨਾ, ਕਈ ਭਰਾ ਮਤਲਬ ਵੀ ਝੋਨਾ ਲਾਉਣ ਤੋਂ ਪਹਿਲਾਂ ਹੀ ਕੱਦੂ ਕਰ ਦਿੰਦੇ ਆ ਜੰਤਰ ਨੂੰ ਵਿੱਚ ਹੀ, ਤੇ ਮਾੜੇ ਮੋਟੇ ਜਿਹੇ ਆਹ ਰਹਿ ਗਿਆ ਡੱਕੇ ਜਿੰਨੇ ਕੁ ਆਹ ਕੋਈ, ਤੇ ਉਹ ਵਿੱਚ ਮਿਕਸ ਹੋ ਗਿਆ, ਸਾਰਾ ਗਲ ਗਿਆ ਜੰਤਰ। ਆਪਾਂ ਕੀ ਕਰੇ, ਸੁੱਕਾ ਵਾਹਤਾ ਸੀਗਾ ਤੇ ਸੁੱਕਾ ਵਾਹ ਕੇ ਉੱਤੋਂ ਪਾਣੀ ਲਾਤਾ, ਜਦੋਂ ਵੱਤ ਆ ਗਿਆ ਫੇਰ ਰੋਟਾਵੇਟਰ ਮਾਰਤਾ ਤੇ ਆ ਹੁਣ ਹਲ ਮਾਰੀ ਜਾਂਦੇ ਆ ਤੇ ਆਹ ਰਿਜ਼ਲਟ ਆਇਆ ਜੀ। ਸ਼ਾਇਦ ਤੁਸੀਂ ਭਰਾਵਾਂ ਨੇ ਰੀਲ ਦੇਖੀ ਹੋਊਗੀ, ਆਪਾਂ ਪਾਈ ਸੀਗੀ, ਆਪਾਂ ਮਾਰਦੇ ਹਾਂ ਜੰਤਰ ਤੇ ਰੀਲ। ਤੇ ਆਹ ਆਉਂਦਾ ਜੀ ਦੇਖੋ, ਬਾਪੂ ਨੂੰ ਬਿਠਾਇਆ, ਮੈਂ ਕਿਹਾ ਤੂੰ ਹੀ ਦੇਖ ਚਲਾ ਕੇ ਇਹਨੂੰ। ਵੈਸੇ ਤਾਂ ਇਕੱਲਾ ਉਨਾਹਠ ਗਿਆਰਾਂ ਨਹੀਂ ਦਵਾਲ ਜੇ ਆਪਾਂ ਕਹੀਏ, ਇੱਕ ਤਾਂ ਇਹ four by four ਹੋ ਗਿਆ, ਇੱਕ ਹਾਰਸ ਪਾਵਰ ਦਾ ਫਰਕ ਪੈ ਗਿਆ, ਈ ਡੀ I ਹੋ ਗਿਆ, ਇੱਕ ਸੌ ਪੰਜ ਦਾ ਬੋਰ ਹੈ ਤੇ four by four ਲੱਗਿਆ ਹੋਇਆ ਹੈਗਾ। ਵੈਸੇ ਲਾ ਕੇ ਰੱਖਣਾ ਚਾਹੀਦਾ ਵਾਹੀ ਟਾਈਮ ਤਾਂ four by four, ਕਿਉਂਕਿ ਇਹਨੇ ਵਧੀਆ ਮੁੜ ਮੁੜ ਸੌਖਾ ਜਾਂਦਾ ਹੈਗਾ। ਜਿੱਥੇ ਮਤਲਬ ਵੀ ਵੱਡੇ ਟਾਇਰ ਉੱਥੇ ਵੀ ਜ਼ੋਰ ਲੱਗਦਾ ਗਾ, ਇੱਕ ਹਿੱਸਾ ਆ ਜਾਂਦਾ ਨਾ ਮਤਲਬ four by four, ਉਹਦੇ ਕਰਕੇ ਨਾਲੇ ਟਰੈਕਟਰ ਵਧੀਆ ਸੌਖਾ ਰਹਿੰਦਾ, ਸੌਖਾ ਆਰਾਮ ਨਾਲ ਤੁਰਿਆ ਜਾਂਦਾ। ਨੋਰਮਲ ਜੀ ਰੇਸ 'ਤੇ ਆ, ਥੋੜ੍ਹੇ ਜਿਹੇ ਚੱਕਰ ਵੱਧ ਜਾਂਦੇ ਆ, ਕਿਉਂਕਿ ਜਿੱਥੇ ਦੂਜੇ ਜੇ ਉਨਾਹਠ ਗਿਆਰਾਂ ਆਮ ਤੌਰ 'ਤੇ ਇਹਦੇ ਟਾਇਰ ਵੱਡੇ ਆ ਥੋੜ੍ਹੇ ਜਿਹੇ, ਤਾਂ ਕਰਕੇ ਤੋਰਾ ਵੱਧਦਾ ਥੋੜ੍ਹਾ ਜਿਹਾ, ਤੇ ਨੋਰਮਲ ਜੀ ਰੇਸ 'ਤੇ ਤੁਰਿਆ ਜਾਂਦਾ। ਦੇਖੋ ਕੀ ਕੁ ਇਕੱਠਾ ਕਰੀ ਫਿਰਦਾ ਪਿੱਛੇ, ਲੀਰਾਂ ਲੱਤੇ। ਉਹਨਾਂ ਦਾ ਭਈਏ ਭੂਈਏ ਭੁੱਲ ਗਏ ਹੋਣੇ। ਇੱਧਰ ਝੋਨਾ ਲਾਇਆ ਸੀ ਆਪਣੇ ਵਾਹਣ ਸੱਟਿਆ ਪਿਆ ਸੀਗਾ, ਕੱਲ੍ਹ ਤਾਂ ਮੈਂ ਚੱਕਤਾ ਸੀਗਾ। ਤੇ ਆਹ ਵੇਖੋ ਨਾ, ਸਾਰਾ ਜੰਤਰ ਐਂ ਮਿਕਸ ਹੋ ਗਿਆ।
ਬਾਕੀ ਬਣਾਉਣੇ ਆਪਾਂ ਉਹ ਵੀ ਵੀਡੀਓ ਝੋਨਾ ਕਿਵੇਂ ਆ ਹਨਾ, ਇਸ ਵਾਰੀ ਆਪਾਂ ਲਾਉਣਾ ਗਾ। ਤੇ ਪਿਛਲੀ ਵਾਰ ਤਾਂ ਆਪਾਂ ਝੋਨਾ ਵੱਢ ਕੇ ਪਲਾਓ ਮਾਰਤੇ ਸੀਗੇ, ਅਲਟਾਵੇਂ ਹਲ ਮਾਰਤੇ ਸੀਗੇ, ਰਿਜ਼ਲਟ ਵਧੀਆ ਰਿਹਾ। ਤੇ ਇਸ ਵਾਰੀ ਜੰਤਰ ਦਾ ਰਿਜ਼ਲਟ ਵੀ ਕਹਿੰਦੇ ਵਧੀਆ ਹੁੰਦਾ। ਵੈਸੇ ਆਪਾਂ ਮੈਨੂੰ ਲੱਗਦਾ ਦੂਸਰੀ ਵਾਰ ਬੀਜਿਆ ਸੀ, ਕਰੀ ਬਹੁਤ ਟਾਈਮ ਪਹਿਲਾਂ ਬੀਜਿਆ ਸੀਗਾ ਤੇ ਆ ਦੁਬਾਰਾ ਬੀਜਿਆ ਗਿਆ ਜੰਤਰ, ਤੇ ਕੋਈ ਦਿੱਕਤ ਨਹੀਂ ਆਈ ਕਿ ਕਹਿ ਕਹਿ ਦਿੰਦੇ ਵੀ ਹਨਾ ਕਰਚੇ ਕੁੱਚੇ ਜਿਹਾ ਆ ਜਾਂਦੇ ਵਿੱਚ, ਜੇ ਉਹ ਹੋ ਜਾਂਦਾ ਗਲਦਾ ਨਹੀਂ ਗਾ, ਕਿਉਂਕਿ ਇਹਨੂੰ ਤਾਂ ਵਾਹਣ ਦੇ ਵਿੱਚ ਮਿਕਸ ਹੋਣ ਵਾਸਤੇ ਗਲਣਾ ਜ਼ਰੂਰੀ ਆ, ਵੀ ਜੇ ਊਂ ਹੀ ਉੱਤੇ ਪਿਆ ਸੁੱਕ ਗਿਆ ਫੇਰ ਮਾੜਾ ਗਾ। ਆਪਾਂ ਉਹਦੇ ਨਾਲ ਰੋਟਾਵੇਟਰ ਮਾਰ ਕੇ ਉੱਤੇ ਪਾਣੀ ਛੱਡਤਾ ਸੀਗਾ, ਤੇ ਰੋਟਾਵੇਟਰ ਜੇ ਪਾਣੀ 'ਚ ਆਪਾਂ ਕਹਿ ਲਈਏ ਵੀ ਉਵੇਂ ਵੀ ਛੱਡਿਆ ਉਹ ਵੀ ਠੀਕ ਰਹਿੰਦਾ ਗਾ। ਆਹ ਛੱਬੀ ਦੀ ਪਨੀਰੀ ਆਪਣੀ, ਬਸ ਇਹ ਵੀ ਇੱਕ ਅੱਧੇ ਦਿਨ 'ਚ ਹੁਣ ਆਪਾਂ ਲਾ ਦੇਣੀ ਆ। ਬਹੁਤ ਵਧੀਆ ਇਹ ਵੀ ਪੱਚੀ ਛੱਬੀ ਦਿਨਾਂ ਦੀ ਲਾ ਦੇਣੀ ਚਾਹੀਦੀ ਆ। ਲਓ ਜੀ, ਇਹ ਵੀ ਬਸ ਤਿਆਰ ਹੀ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਐਡੇ ਟਰੈਕਟਰ ਵਾਸਤੇ ਪੰਦਰਾਂ ਹਲਾਂ ਤੇ ਵੀ ਅਸੀਂ ਟੈਸਟ ਕੀਤਾ ਗਿਆ, ਬਹੁਤ ਵਧੀਆ ਖਿੱਚਦਾ ਗਾ। ਤੇਰਾਂ ਹਲ ਗਿਆਰਾਂ ਹਲ ਤਾਂ ਨਾਰਮਲ ਗੱਲ ਆ ਨਾ, ਉਣਾਹਠ ਗਿਆਰਾਂ ਨਾਰਮਲ ਖਿੱਚ ਲੈਂਦੇ ਆ। ਤੇ ਪੰਦਰਾਂ ਹਲ ਜੇ ਆਪਾਂ ਦੇਖੀਏ ਵੀ ਸਾਡੇ ਤਾਂ ਮੰਨ ਲਾ ਓਡੇ ਡਰਾ ਹੀ ਨਹੀਂ ਹੋਣੇ ਜੇ ਵੱਡੇ ਹਲ ਪਾ ਲਈਏ, ਸਤਾਰਾਂ ਹਲ ਪਾ ਲਈਏ, ਉੱਨੀ ਹਲ ਪਾ ਲਈਏ, ਨਾ ਹੀ ਸਾਡੇ ਪਿੰਡ 'ਚ ਹੋਣ ਐਡੇ ਹਲ। ਤੇ ਬਾਕੀ ਠੀਕ ਹੈ ਜੀ, ਦੱਸਿਓ ਕਿਵੇਂ ਲੱਗਿਆ ਨਾ ਟਰੈਕਟਰ ਨਾਰਮਲ ਜਿਹਾ, ਤੇ ਆਪਾਂ ਨੂੰ ਯਾਰ ਸ਼ੌਂਕ ਹੀ ਆ ਨਾ ਇਹ ਚੀਜ਼ਾਂ ਦਾ। ਤੇ ਆਪਾਂ ਆਪਾਂ ਨੂੰ ਕੋਈ ਇਹ ਨਹੀਂਗਾ ਵੀ ਬਾਹਲਾ ਹੀ ਤਕੜਾ ਤੇ ਵੱਡੇ ਵੱਡੇ ਹਲ ਪਾ ਲਈਏ ਜਾਂ ਕੁਛ ਐਦਾਂ ਨਾ। ਤੇ ਠੀਕ ਆ, ਆਪਾਂ ਨਾਰਮਲ ਜਿਹਾ ਜਿਵੇਂ ਆਪਾਂ ਵਹਾਈ ਵਧੀਆ ਚਾਹੀਦੀ ਆਪਾਂ ਨੂੰ, ਇਹ ਨਹੀਂਗਾ ਵੀ ਖਲ ਖਲਿਆਰੇ ਪਾਉਣੇ ਆ ਵੀ ਪਿਆ ਲਓ, ਤੀਜੇ 'ਚ ਹੀ ਵਧੀਆ ਖਿੱਚ ਲੈਂਦਾ ਗਾ ਇਹ। ਤੇ ਪਰ ਉਹਦੇ ਨਾਲ ਮਿੱਟੀ ਹੋਰ ਹੀ ਬਣ ਜਾਂਦੀ ਆ, ਪਰ ਆਹ ਜਿਹੜੀ ਵਹਾਈ ਬਣਦੀ ਆ ਜਿੰਨੇ ਆਰਾਮ ਨਾਲ ਵਾਹਾਂਗੇ ਉਨਾ ਵਧੀਆ ਰਹਿੰਦਾ ਗਾ ਇਹ। ਠੀਕ ਹੈ ਮਿੱਤਰੋ, ਦੱਸਿਓ ਕਮੈਂਟ ਕਰਕੇ ਨਾ। ਧੰਨਵਾਦ ਜੀ।